ਟਾਈਫਾਇਡ ਬੁਖਾਰ ਹੁਣ ਜਿਵੇਂ ਜਿਵੇਂ ਗਰਮੀ ਵਧੇਗੀ ਨਾ, ਇਹ ਵੀ ਜ਼ੋਰ ਫੜ ਲਏਗਾ। ਸੋ ਜਿਨ੍ਹਾਂ ਨੂੰ ਹਰ ਸਾਲ ਟਾਈਫਾਇਡ ਹੁੰਦਾ ਆ, ਉਹਨਾਂ ਨੂੰ ਅਪ੍ਰੈਲ ਤੇ ਮਈ ਦੇ ਮਹੀਨੇ ਦੇ ਵਿੱਚ ਟਾਈਫਾਇਡ ਜਿਹੜਾ ਨਾ ਉਹ ਹੋਣ ਦੀ ਸੰਭਾਵਨਾ ਜਿਹੜੀ ਜ਼ਿਆਦਾ ਹੁੰਦੀ ਆ। ਨਵੇਂ ਕੇਸ ਵੀ ਕਈ ਸਾਹਮਣੇ ਆਉਂਦੇ ਨੇ। ਇੱਕ ਦੋ ਦਵਾਈਆਂ ਦੇ ਮੈਂ ਨਾਮ ਦੱਸ ਦਿੰਦਾ ਵਾਂ, ਕਿਸੇ ਵੀ ਆਯੁਰਵੈਦਿਕ ਮੈਡੀਕਲ ਸਟੋਰ ਤੋਂ ਦਵਾਈਆਂ ਮਿਲ ਜਾਣਗੀਆਂ। ਬਹੁਤ ਸਾਰੀਆਂ ਕੰਪਨੀਆਂ ਦਵਾਈ ਬਣਾਉਂਦੀਆਂ ਨੇ, ਤੁਸੀਂ ਯੂਜ਼ ਕਰ ਸਕਦੇ ਆ। ਪਹਿਲੀ ਗੋਲੀ ਆ Kamdudha ਰਸ ਦੀਆਂ ਗੋਲੀਆਂ, 2 ਗੋਲੀਆਂ ਸਵੇਰੇ, 2 ਗੋਲੀਆਂ ਸ਼ਾਮ ਨੂੰ, ਜਿਨ੍ਹਾਂ ਦੇ ਨਾਲ ਨਾ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਤੇਜ਼ਾਬੀਪਨ ਆ ਉਹ ਹਟ ਜਾਂਦਾ ਆ ਤੇ ਟਾਈਫਾਇਡ ਹੋਣ ਦੇ ਚਾਂਸਸ ਬਹੁਤ ਘੱਟ ਜਾਂਦੇ ਆ। ਸੋ ਇਹਦਾ ਸੇਵਨ ਕਰੋ। ਇਸ ਤੋਂ ਇਲਾਵਾ Amritarishta, Amritarishta ਇੱਕ ਪੀਣ ਵਾਲੀ ਦਵਾਈ ਆ, ਬਹੁਤ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ, ਪੁਰਾਣੀ ਕਲਾਸੀਕਲ ਦਵਾਈ ਆ। 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਜੇ ਤੁਸੀਂ ਲੈ ਲਓ ਤਾਂ ਇਹਦੇ ਨਾਲ ਟਾਈਫਾਇਡ ਹੋਣ ਦੇ ਜਿਹੜੇ ਚਾਂਸਸ ਆ ਬਹੁਤ ਜ਼ਿਆਦਾ ਘੱਟ ਜਾਂਦੇ ਆ। ਇਸ ਤੋਂ ਇਲਾਵਾ ਜੇਕਰ ਕਿਤੇ ਲਾਗੇ ਚਾਗੇ ਤੁਹਾਡੇ ਬਿੱਲ ਦਾ ਰੁੱਖ ਹੈਗਾ ਨਾ, ਉਹਦੇ ਪੱਤੇ ਘੋਟ ਕੇ ਉਹਦਾ ਰਸ ਕੱਢ ਕੇ ਜੇ ਤੁਸੀਂ ਪੀਂਦੇ ਹੋ, ਫਿਰ ਵੀ ਤੁਹਾਡੀ ਜਿਹੜੀ ਢਿੱਡ ਦੀ ਗਰਮੀ ਹੈ ਉਹ ਦੂਰ ਹੋ ਜਾਂਦੀ ਹੈ, ਸਰੀਰਕ ਗਰਮੀ ਦੂਰ ਹੋ ਜਾਂਦੀ, ਜਿਹਦੇ ਨਾਲ ਟਾਈਫਾਇਡ ਦੇ ਜਿਹੜੇ ਚਾਂਸਸ ਆ ਘੱਟ ਜਾਂਦੇ ਆ। ਜੇ ਤੁਹਾਡੇ ਘਰ ਗਲੋ ਦੀ ਵੇਲ ਹੈਗੀ ਆ, ਉਹਦੇ ਪੱਤਿਆਂ ਦਾ ਵੀ ਰਸ ਕੱਢ ਕੇ ਜ਼ਰੂਰ ਸੇਵਨ ਕਰੋ। ਸੋ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਕਿਉਂਕਿ ਟਾਈਫਾਇਡ ਬੁਖਾਰ ਜਦੋਂ ਫੈਲਦਾ ਤੇ ਬਹੁਤ ਸਾਰੇ ਲੋਕਾਂ ਦੀ ਸਿਹਤ ਖਰਾਬ ਹੁੰਦੀ ਹੈ, ਸਮਾਂ ਖਰਾਬ ਹੁੰਦਾ ਹੈ, ਪੈਸਾ ਖਰਾਬ ਹੁੰਦਾ। ਸੋ ਛੋਟੀਆਂ ਛੋਟੀਆਂ ਰੈਮਡੀਜ਼ ਤੇ ਜਿਹੜੀਆਂ ਆਯੁਰਵੈਦਿਕ ਦਵਾਈਆਂ, ਇਹਨਾਂ ਦੇ ਨਾਲ ਟਾਈਫਾਇਡ ਬੁਖਾਰ ਹੋਣ ਤੋਂ ਬਚਿਆ ਜਾ ਸਕਦਾ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।